ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਜਰੂਰੀ ਬੇਨਤੀ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਕਾਰਨ ਕੀ ਆ, ਸਾਡੇ ਨੌਜਵਾਨਾਂ ਦੀਆਂ ਮਦਦ ਕਰਨ ਵਾਲਿਆਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਉਹਨਾਂ ਦੇ ਮੱਥੇ ਪਾੜੇ ਜਾ ਰਹੇ ਆ, ਉਹਨਾਂ ਦੇ ਕਿਰਚਾਂ ਮਾਰੀਆਂ ਜਾ ਰਹੀਆਂ। ਮੇਰੀ ਬੇਨਤੀ ਖਾਸ ਕਰਕੇ ਉਹਨਾਂ ਨੌਜਵਾਨਾਂ ਨੂੰ ਆ ਜਿਹੜੇ ਮਦਦ ਲੈ ਕੇ ਆ ਰਹੇ ਆ। ਜਦੋਂ ਤੁਸੀਂ ਮਦਦ ਲੈ ਕੇ ਆ ਕੇ ਮਦਦ ਵੰਡਣੀ ਆ, ਚਾਹੇ ਚੋਕਰ ਹੈ, ਅਚਾਰ ਹੈ, ਰਾਸ਼ਨ ਹੈ, ਕਿਸੇ ਵੀ ਪ੍ਰਕਾਰ ਦੀ ਮਦਦ ਹੈ, ਉਹ ਤੁਸੀਂ ਘੱਟੋ ਘੱਟ ਕੈਂਪਾਂ ਦੇ ਥਰੂ ਵੰਡੋ। ਕੋਈ ਵੀ ਕੈਂਪ ਆ, ਕਿਸੇ ਵੀ ਜਥੇਬੰਦੀ ਨੇ ਕੈਂਪ ਲਾਇਆ, ਚਾਹੇ ਤੁਹਾਡਾ ਆਪਣਾ ਕੈਂਪ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਵੱਲੋਂ ਚੱਲ ਰਿਹਾ, ਉਹਦੇ ਰਾਹੀਂ ਵੰਡੋ। ਕਾਰਨ ਕਿਉਂਕਿ ਕੈਂਪਾਂ ਦੇ ਰਾਹੀਂ ਅੱਜ ਸਾਨੂੰ ਲਗਭਗ ਮਹੀਨਾ ਹੋ ਚੱਲਿਆ ਅਸੀਂ ਕੈਂਪ ਦੇ ਰਾਹੀਂ ਸੇਵਾਵਾਂ ਕਰ ਰਹੇ ਹਾਂ। ਤੇ ਕੈਂਪ ਦੇ ਰਾਹੀਂ ਸੇਵਾਵਾਂ ਸਫਲ ਕਿਉਂ ਹੋ ਰਹੀਆਂ? ਸਾਡੇ ਕੈਂਪਾਂ ਦੇ ਵਿੱਚ ਲੜਾਈ ਕਿਉਂ ਨਹੀਂ ਹੁੰਦੀ? ਸਾਡੇ ਕੈਂਪਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਕਿਉਂ ਨਹੀਂ ਹੁੰਦੀ? ਕਾਰਨ ਕੀ ਹੈ? ਅਸੀਂ ਬਕਾਇਦਾ ਆਧਾਰ ਕਾਰਡ ਲੈ ਕੇ ਜਿਹੜੇ ਬੰਦੇ ਨੇ ਇੱਥੋਂ ਚੋਕਰ ਅਚਾਰ ਰਸਤ ਲੈ ਕੇ ਜਾਣੀ ਆ, ਉਹਦਾ ਨਾਮ ਲਿਖ ਕੇ, ਉਹਦੇ ਪਿਤਾ ਦਾ ਨਾਮ ਲਿਖ ਕੇ, ਫਿਰ ਇੱਥੋਂ ਤੱਕ ਸਾਡੇ ਕੋਲ ਜਿਹੜੇ ਲੋਕਲ ਪਿੰਡਾਂ ਦੇ ਵਿੱਚ ਅਸੀਂ ਸੇਵਾ ਕਰ ਰਹੇ ਹਾਂ, ਇਹਨਾਂ ਲੋਕਲ ਪਿੰਡਾਂ ਦੇ ਨੌਜਵਾਨ ਸਾਡੇ ਨਾਲ ਸੇਵਾਵਾਂ ਨਿਭਾ ਰਹੇ ਆ। ਉਹਨਾਂ ਨੂੰ ਪਤਾ ਵੀ ਇਸ ਬੰਦੇ ਨੂੰ ਲੋੜ ਹੈ ਜਾਂ ਨਹੀਂ ਲੋੜ, ਉਹਨਾਂ ਨੂੰ ਨਾਲ ਬਿਠਾ ਕੇ ਸੌਦਾ ਰਾਸ਼ਨ ਵੰਡਿਆ ਜਾਂਦਾ ਵਾ। ਤੇ ਇਸ ਕਰਕੇ ਮੇਰੀ ਬੇਨਤੀ ਆ ਵੀ ਜਿਹੜੇ ਨੌਜਵਾਨ ਇਹ ਕਹਿੰਦੇ ਆ ਨਾ ਵੀ ਅਸੀਂ ਆਪੇ ਜਾ ਕੇ ਸੇਵਾ ਕਰਨੀ ਆ, ਅਸੀਂ ਪਾਣੀ ਦੇ ਵਿੱਚ ਜਾ ਕੇ ਚੋਕਰ ਵੰਡ ਕੇ ਆਉਣਾ, ਅਸੀਂ ਪਾਣੀ ਦੇ ਵਿੱਚ ਜਾ ਕੇ ਰਸਤ ਵੰਡ ਕੇ ਆਉਣੀ ਆ, ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਇਸ ਟਾਈਮ ਜਿਨ੍ਹਾਂ ਦੇ ਘਰਾਂ ਦੇ ਵਿੱਚ ਪੰਜ ਪੰਜ ਫੁੱਟ ਪਾਣੀ ਆ, ਉਹਨਾਂ ਨੇ ਆਪਣੇ ਪਸ਼ੂ ਘਰਾਂ ਦੇ ਵਿੱਚ ਤੇ ਨਹੀਂ ਬੰਨੇ, ਉਹ ਤੇ ਪਸ਼ੂ ਆਪਣੇ ਸੱਜੇ ਖੱਬੇ ਪਿੰਡਾਂ ਦੇ ਵਿੱਚ ਲੈ ਕੇ ਜਾ ਚੁੱਕੇ ਆ। ਅਸੀਂ ਤੇ ਇੱਥੇ ਉਹਨਾਂ ਨੂੰ ਵੀ ਮੰਨ ਕੇ ਚਲੋ ਭਾਵੇਂ ਕੋਈ ਵੀਹ ਕਿਲੋਮੀਟਰ, ਭਾਵੇਂ ਕੋਈ ਦਸ ਕਿਲੋਮੀਟਰ ਪਸ਼ੂ ਲੈ ਗਿਆ, ਉਹਨਾਂ ਨੂੰ ਵੀ ਚੋਕਰ ਵੰਡਦੇ, ਕਿਉਂਕਿ ਉਹ ਵੀ ਇੱਥੇ ਬਰਬਾਦ ਹੋਇਆ। ਸੋ ਇਸ ਕਰਕੇ ਨੌਜਵਾਨੋ, ਕੱਲੀ ਸੇਵਾ ਪਾਣੀ ਦੇ ਵਿੱਚ ਜਾ ਕੇ ਨਹੀਂ ਹੁੰਦੀ, ਕੱਲੀ ਸੇਵਾ ਜਾਂ ਉੱਥੇ ਅੱਗੇ ਜਾ ਕੇ ਰਾਸ਼ਨ ਵੰਡ ਕੇ ਨਹੀਂ ਹੁੰਦੀ। ਜਿਹੜੇ ਹੜ੍ਹ ਪੀੜਤ ਲੋਕ ਆ, ਜਿਨ੍ਹਾਂ ਦੀਆਂ ਛੱਤਾਂ ਚੋ ਰਹੀਆਂ, ਨੀਹਾਂ ਵਹਿ ਰਹੀਆਂ, ਉਹ ਘਰਾਂ ਦੇ ਵਿੱਚੋਂ ਜਾ ਚੁੱਕੇ ਆ ਤੇ ਹੈ ਉਹ ਵੀ ਲੋੜਵੰਦ ਹੈ। ਇਸ ਕਰਕੇ ਨਿਸ਼ਾਨਦੇਹੀ ਕਰਕੇ ਤੁਹਾਡੇ ਆਪਣੇ ਕੈਂਪ ਵੱਲੋਂ ਇਹ ਕਾਰਜ ਕੀਤੇ ਜਾ ਰਹੇ। ਮੈਂ ਦੂਸਰੀਆਂ ਵੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਤੇ ਖਾਸ ਕਰਕੇ ਜਿਹੜੇ ਨੌਜਵਾਨ ਟਰੈਕਟਰ ਟਰਾਲੇ ਭਰ ਕੇ ਲਿਜਾ ਕੇ ਜਾ ਰਹੇ ਆ, ਉਹਨਾਂ ਨੂੰ ਖਾਸ ਕਰਕੇ ਅਪੀਲ ਕਰਦਾ ਵੀ ਨੌਜਵਾਨੋ, ਕੈਂਪਾਂ ਦੇ ਥਰੂ ਸੇਵਾ ਕਰੋ। ਤੇ ਅਸੀਂ ਆਪਣੇ ਕੈਂਪ ਵੱਲੋਂ ਬੇਨਤੀ ਵੀ ਕਰਦੇ ਹਾਂ, ਆਪਣੇ ਜਿੰਨੇ ਵੀ ਪੰਦਰਾਂ ਸੋਲਾਂ ਸਾਡੇ ਕੈਂਪ ਚੱਲ ਰਹੇ ਆ, ਉਹਨਾਂ ਨੂੰ ਵੀ ਮੈਂ ਖਾਸ ਕਰਕੇ ਬੇਨਤੀ ਕਰਦਾ ਵੀ ਆਪਣੇ ਕੈਂਪਾਂ ਦੇ ਵਿੱਚ ਆਧਾਰ ਕਾਰਡ ਚੈੱਕ ਕਰਕੇ, ਉਹਨਾਂ ਦੇ ਨਾਮ ਚੈੱਕ ਕਰਕੇ, ਉਹਨਾਂ ਦੇ ਪਿਤਾ ਦਾ ਨਾਮ ਚੈੱਕ ਕਰਕੇ, ਉਹਨਾਂ ਦੇ ਪਿੰਡਾਂ ਦਾ ਨਾਮ ਚੈੱਕ ਕਰਕੇ ਤੇ ਬਕਾਇਦਾ ਲੋਕਲ ਟੀਮ ਆਪਣੇ ਨਾਲ ਲੈ ਕੇ ਕੋਈ ਪੰਜ ਸੱਤ ਬੰਦੇ, ਉਹ ਲੋਕਲ ਟੀਮ ਦੇ ਰਾਹੀਂ ਉਹ ਕੰਮ ਕੀਤਾ ਜਾਵੇ, ਜਿਸ ਤਰੀਕੇ ਦੇ ਨਾਲ ਅਸੀਂ ਚੱਲ ਰਹੇ ਹਾਂ। ਕਿਉਂਕਿ ਸਾਡਾ ਕੈਂਪ ਇਸੇ ਕਰਕੇ ਕਾਮਯਾਬ ਹੋ ਰਿਹਾ। ਇੱਥੇ ਤੂੰ ਤੂੰ ਮੈਂ ਮੈਂ ਨਹੀਂ ਆ, ਲੜਾਈ ਨਹੀਂ ਆ, ਨਾ ਇੱਥੇ ਕਿਸੇ ਦਾ ਸਿਰ ਪਾਟਾ ਹੁਣ ਤੱਕ, ਨਾ ਹੀ ਇੱਥੇ ਕਿਸੇ ਦੇ ਕਿਰਚ ਵੱਜੀ ਆ, ਨਾ ਕਿਤੇ ਪੱਗ ਲੱਥੀ ਆ। ਕਾਰਨ ਕੀ ਹੈ ਵੀ ਅਸੀਂ ਉਸ ਬੰਦੇ ਨੂੰ ਰਾਸ਼ਨ ਦਿੰਨੇ ਆ ਜਿਹੜਾ ਬੰਦਾ ਵਾਕਿਆ ਹੀ ਲੋੜਵੰਦ ਹੈ, ਵਾਕਿਆ ਹੀ ਲੋੜਵੰਦ, ਜਿਹਨੂੰ ਜ਼ਰੂਰਤ ਹੈ। ਸੋ ਇਹ ਮੇਰੀ ਬੇਨਤੀ ਹੈ।
ਤੇ ਅਸੀਂ ਦੂਜਾ ਐਲਾਨ ਵੀ ਕਰਦੇ ਆਂ ਵੀ ਜੇਕਰ ਕੋਈ ਸਾਡੇ ਭਰਾਵਾਂ ਤੇ ਚੜ੍ਹ ਕੇ ਆਊਗਾ, ਜੇਕਰ ਕੋਈ ਸਾਡੇ ਭਰਾਵਾਂ ਨੂੰ ਤੰਗ ਕਰੂਗਾ, ਸਾਡੇ ਭਰਾਵਾਂ ਦੀਆਂ ਪੱਗਾਂ ਲਾਹੂਗਾ, ਤੇ ਅਸੀਂ ਹੈਗੇ ਆਂ, ਅਸੀਂ ਮਰੇ ਨਹੀਂ। ਜੇਕਰ ਸਾਨੂੰ ਪਾਣੀਆਂ ਦੇ ਨਾਲ ਲੜਨਾ ਆਉਂਦਾ ਤੇ ਸਾਨੂੰ ਤੁਹਾਡੇ ਨਾਲ ਵੀ ਲੜਨਾ ਆਉਂਦਾ। ਇਸ ਕਰਕੇ ਅਸੀਂ ਤੇ ਬੇਨਤੀ ਕਰਦੇ ਆਂ, ਅਪੀਲ ਹੀ ਕਰਦੇ ਆਂ ਵੀ ਜਿਹੜੇ ਹੁੱਲੜਬਾਜ਼ ਆ, ਜਿਹੜੇ ਸਾਡੇ ਭਰਾਵਾਂ ਨੂੰ, ਸੇਵਾ ਕਰਨ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ, ਉਹ ਸੁਧਰ ਜਾਓ, ਨਹੀਂ ਤੇ ਫਿਰ ਸੁਧਾਰਨੇ ਸਾਨੂੰ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।